ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਜ਼ਿਲ੍ਹਾ ਤਰਨ ਤਾਰਨ, ਸ਼ਹਿਰ ਪੱਟੀ। ਗੱਲਾਂ ਬਾਤਾਂ ਤਾਂ ਬੜੀਆਂ ਵਧੀਆ ਕਰਦੇ ਜੇ ਤੇ ਕਮੈਂਟ ਉਦੋਂ ਵੀ ਵਧੀਆ ਕਰਦੇ ਜੇ। ਆ ਹੁਣ ਗੱਡੀ ਦੇ ਥੱਲੇ ਵੜਨਾ ਪਿਆ ਵਾ। ਭਾਜੀ, ਮੈਨੂੰ ਹਮੇਸ਼ਾ ਲੋਕ ਕਹਿੰਦੇ ਤੂੰ ਆਪਣਾ ਸੱਪ ਛੱਡ ਕੇ ਫੜਦਾ। ਮੈਂ ਹਰ ਵਾਰੀ ਨਵੇਂ ਬੰਦੇ ਦੱਸਦਾ, ਨਵਾਂ ਕੋਈ ਮਤਲਬ ਮੇਰਾ ਕੰਮ ਆ, ਨਵਾਂ ਵਾ, ਉਹ ਆ, ਜੋ ਆ। ਕਿੰਨੇ ਕੁ ਸੱਪ ਮੈਂ ਆਪਣੇ ਛੱਡ ਲੂੰ? ਹਰ ਵਾਰੀ ਮੈਂ ਕਿੰਨੇ ਕੁ ਬੰਦੇ ਲੱਭ ਲੂੰਗਾ? ਦੋਸਤੋ, ਸੱਪ ਮੈਂ ਆਪਣੇ ਨਹੀਂ ਛੱਡਦਾ, ਬਾਕੀ ਮਿਹਨਤ ਮੇਰੀ ਆਪਣੀ ਜ਼ਰੂਰ ਆ। ਹੁਣ ਸੋਸ਼ਲ ਮੀਡੀਆ ਤੇ ਕੋਈ ਕੰਪੀਟੀਟਰ ਨਹੀਂ ਹੈਗਾ, ਸੋਸ਼ਲ ਮੀਡੀਆ ਤੇ ਕੋਈ ਕੰਪੀਟੀਟਰ ਨਹੀਂ ਹੈਗਾ। ਕੋਈ ਜ਼ਿਲ੍ਹੇ 'ਚ ਪੰਜ ਸੱਤ ਬੰਦੇ ਕੰਮ ਕਰਨ ਵਾਲੇ ਮਿਲਦੇ ਹੋਣ ਤੇ ਫਿਰ ਸਰਦਾਰ ਜੀ ਕੰਮ ਪਟਮਾ ਹੋਣਾ। ਕੰਮ ਸਿੱਖਦਾ ਹੀ ਕੋਈ ਨਹੀਂ, ਕਰੀਏ ਕੀ? ਜਿਹਨੂੰ ਕਹੀਦਾ ਸੱਪਾਂ ਦਾ ਕੰਮ ਸਿੱਖ ਲਾ, ਉਹ ਭੱਜ ਜਾਂਦਾ, ਉਹ ਆ ਜੂਆਂ ਛੱਡ ਦਿੰਦਾ। ਨਾਲ ਦੇਸੀ ਦਵਾਈਆਂ ਦਾ ਕੰਮ ਆ, ਨਾਲ ਫਿਰ ਦੋਸਤੋ ਮੇਰਾ ਸਕਿਨ ਐਲਰਜੀ ਦਾ ਕੰਮ ਆ। ਗੱਲਾਂ ਨਾਲ ਨਹੀਂ, ਮੈਂ ਤੁਹਾਨੂੰ ਜਾਣ ਲੱਗਿਆ ਕੋਈ ਪੰਜ ਚਾਰ ਸਕਿਨ ਐਲਰਜੀ ਦੀਆਂ ਵੀਡੀਓ ਵਿਖਾਉਣਾ, ਤੁਸੀਂ ਖੁਦ ਵੇਖ ਲਿਓ। 10-10 ਸਾਲ ਪੁਰਾਣੀਆਂ ਲੱਤਾਂ ਕਲੀਆਂ ਖਰਾਬ ਹੋਏ ਤੇ ਬੰਦਾ ਸਾਹਮਣੇ ਬਹਾਈ ਦਾ, ਠੀਕ ਕਰਕੇ ਵੀ ਬੰਦਾ ਸਾਹਮਣੇ ਬਹਾਈ। ਦੋਸਤੋ, ਹੁਣ ਇਹ ਸੱਪ ਕੱਢਣ ਲਈ ਇੱਕ ਸਿਰਿੰਜ ਚਾਹੀਦੀ ਜੀ ਆਪਾਂ ਨੂੰ, ਤੇ ਕਰਦੇ ਹਾਂ ਸ਼ੁਰੂ। ਤੇ ਇੱਕ ਬਾਬਾ ਦਾ ਸੌ ਸਿਆਪਾ। ਮਾੜੀ ਮੋਟੀ ਤੁਸੀਂ ਵੀ ਨਿਗਾਹ ਮਾਰ ਲਓ।
ਆਵੇ ਨਾ ਸਰ।
ਹਾਂਜੀ, ਕੌਣ ਬੋਲਦਾ ਜੀ? ਭਾਜੀ ਆਉਣ ਡਿਆ, ਬਾਠ ਪਿਆ, ਬਾਠ ਰੋਡ ਤੇ ਆ। ਇਹਨਾਂ ਦੇ ਡਿਊਟੀ ਦੇ ਕੇ ਬਾਠ ਰੋਡ ਤੇ ਇਹਨਾਂ ਦੀ ਡਿਊਟੀ ਦੇ ਕੇ ਤੁਹਾਡੇ ਲਾਉਣਾ ਵੀਰ।
ਬਾਬੇ ਨਾਲ ਚਲਾ ਜਾ, ਆਪਾਂ ਕੰਮ ਕਰੀਏ ਯਾਰ।
ਦੋਸਤੋ, ਜਿੱਦਾਂ ਸੱਪ ਇਸ ਜਗ੍ਹਾ ਤੇ ਵੜਿਆ ਸੀ, ਹੁਣ ਤੁਹਾਨੂੰ ਦੱਸਦੇ ਆ ਕਿ ਤੁਸੀਂ ਆਂਹਦੇ ਜੇ ਬੀਨ ਜ਼ਰੂਰੀ ਆ, ਬੀਨ ਨਹੀਂ ਜ਼ਰੂਰੀ ਹੁੰਦੀ, ਸੱਪ ਫੜਨ ਲਈ ਕੈਮਰਾ ਜ਼ਰੂਰੀ ਹੁੰਦਾ। ਦੇਖੋ, ਵੀਡੀਓ ਔਨ ਕਰਕੇ ਲਾਈਟ ਜਗਾ ਕੇ ਇਸ ਚੀਜ਼ ਨੂੰ ਵੇਖ ਲਈਦਾ, ਪਤਾ ਲੱਗ ਜਾਂਦਾ ਸੱਪ ਕਿੱਥੇ ਆ, ਕਿੱਥੇ ਨਹੀਂ। ਇਹਨਾਂ ਥੋੜ੍ਹਾ ਜਿਹਾ ਲੱਭਣਾ ਪੈਣਾ, ਕਲਪਣਾ ਪੈਣਾ ਵਾ, ਬਾਕੀ ਸੱਪ ਲੱਭ ਜੂਗਾ। ਇਹ ਦੇਖੋ ਦੋਸਤੋ।
ਫੜਨਾ ਨਹੀਂ ਸੱਪ, ਰੱਖਣਾ ਪਿੰਜਰੇ 'ਚ ਪਾ।
ਬਾਬਾ ਜੀ।
ਜੈ ਭੋਲੇਨਾਥ। ਦੋਸਤੋ, ਸੱਪ ਫੜਨੇ ਬੜੇ ਸੌਖੇ ਆ, ਪਰ ਇੱਕ ਮਾਂ ਨੂੰ ਆਪਣੇ ਬੱਚਿਆਂ ਤੋਂ ਦੂਰ ਕਰਨਾ ਬੜਾ ਔਖਾ ਵਾ। ਜਿੱਦਾਂ ਕਿ ਅਸੀਂ ਇੱਕ ਸਨੇਕ ਫੜਿਆ ਸੀ ਤੇ ਅਸੀਂ ਉਹਦੇ ਆਂਡੇ ਵੀ ਫੜੇ ਹੋਏ ਸੀ ਕਿਸੇ ਦੇ ਘਰ ਚੋਂ, ਤੇ ਹੁਣ ਅਸੀਂ ਉਹਦੇ ਆਂਡੇ ਵੀ ਸੇਵ ਕਰ ਰਹੇ ਆਂ ਤੇ ਉਹ ਮਾਂ ਨੂੰ ਤੇ ਅਸੀਂ ਸੇਵ ਕਰਨਾ ਹੀ ਕਰਨਾ ਵਾ। ਇਹ ਵੀ ਬੇਜ਼ੁਬਾਨ ਜਾਨਵਰ ਨੂੰ ਪਤਾ ਵਾ ਕਿ ਇਹਨੇ ਮੇਰੇ ਬੱਚਿਆਂ ਨੂੰ ਕੁਛ ਵੀ ਨਹੀਂ ਕਹਿਣਾ। ਦੋਸਤੋ, ਇਹ ਨਾਗਿਨ ਦੇ ਅੰਡੇ, ਇਹ ਦੇਖੋ, ਇਹ ਦੇਖੋ। ਮਾਂ ਦੀ ਮਮਤਾ ਮਾਂ ਦੀ ਮਮਤਾ ਹੀ ਹੁੰਦੀ ਆ, ਭਾਵੇਂ ਉਹ ਇਨਸਾਨ ਆ, ਭਾਵੇਂ ਉਹ ਜਾਨਵਰ ਵਾ, ਭਾਵੇਂ ਉਹ ਸੱਪ ਆ। ਤੇ ਇਹਨੂੰ ਬਿਲਕੁਲ ਸਹੀ ਤਰੀਕੇ ਨਾਲ ਰੱਖਾਂਗੇ ਤੇ ਇਹ ਬੇਜ਼ੁਬਾਨ ਜਾਨਵਰ ਨੂੰ ਛੱਡਾਂਗੇ। ਜੈ ਭੋਲੇਨਾਥ ਸ਼ੰਕਰ ਬਾਬਾ, ਜੈ ਮੇਰੇ ਮਹਾਕਾਲ। ਮੇਰੇ ਨਾਗ ਦੇਵਤਿਆ, ਜੋ ਵੀ ਤੇਰੇ ਦਰਬਾਰ ਤੇ ਆਏ, ਸਾਰਿਆਂ ਦੇ ਬਣਦੇ ਕੰਮ ਜਿਹੜੇ ਆ ਸਵਰਨ, ਕਿਸੇ ਦਾ ਵੇਰੇ ਤੋਂ ਵੇਰਿਆ ਕੰਮ ਵੀ ਸਵਰੇ। ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆ, ਆਣ ਕੇ ਤੇਰੇ ਦਰਬਾਰ ਤੇ ਜਿਹੜਾ ਵੀ ਇਨਸਾਨ ਤੇਰੇ ਦਰਸ਼ਨ ਕਰੇ, ਉਹਦੇ ਸਾਰੇ ਹੀ ਕੰਮ ਸਵਰਨ। ਜੈ ਮੇਰੇ ਭੋਲੇਨਾਥ।
ਆਂਡੇ ਮਾੜੇ ਦਿਖਾ ਦੇ ਨਾ।
ਇਹ ਦੇਖੋ ਦੋਸਤੋ।
ਨਹੀਂ, ਇਹਨੂੰ ਸੱਪ ਨੂੰ।
ਇਹ ਦੇਖੋ, ਹਾਂ, ਇਹਨੂੰ ਦਿਖਾ ਤੇ, ਇਹ ਦੇਖੋ, ਇਹ ਦੇਖੋ। ਉਹਨੇ ਦੇਖ ਲਏ ਆਂਡੇ।
ਮਾੜੇ ਖੋਲ ਦੇ।
ਨਾ, ਨਾ, ਉਹ ਥੋੜੇ ਜਿਹੇ ਢੱਕਣੇ ਪੈਣੇ, ਉਹਨੇ ਆਪਣੀ ਲੋਕੇਸ਼ਨ ਵੇਖ ਲਈ ਆ। ਹਾਂ, ਹਾਂ, ਉਹਨੇ ਆਪਣੇ ਉੱਥੇ ਰਹਿਣ ਦੇਣੇ, ਉਹਨੇ ਚੁੱਕਣੇ ਹੀ ਨਹੀਂ। ਜਿੱਦਾਂ ਕਿ ਦੋਸਤੋ, ਇਹ ਚੀਜ਼ ਨੂੰ ਹੁਣ ਛੱਡ ਰਹੇ ਆ ਤੇ ਲਓ ਜੀ। ਉਹਨੇ ਫੇਰ ਆਪਣੇ ਟਾਈਮ ਨਾਲ, ਦੋਸਤੋ, ਉਹਨੇ ਆਪਣੇ ਆਂਡੇ ਦੇਖ ਲਏ, ਆਪਣੇ ਬੱਚੇ ਦੇਖ ਲਏ, ਉਹਨੂੰ ਪਤਾ ਵਾ ਕਿ ਇਸ ਇਨਸਾਨ ਨੇ ਸਾਨੂੰ ਕੁਛ ਨਹੀਂ ਕਹਿਣਾ। ਉਹਨੇ ਘੁੰਮ ਫਿਰ ਕੇ ਆਪਣੀ ਫੇਰ ਉਸੇ ਜਗ੍ਹਾ ਤੇ ਹੀ ਆ ਜਾਣਾ। ਤੇ ਦੋਸਤੋ, ਬਾਕੀ ਜੈ ਭੋਲੇਨਾਥ, ਜੈ ਸ਼ੰਕਰ ਬਾਬਾ, ਜੋ ਆਏ ਤੇਰੇ ਦਰਬਾਰ ਤੇ ਰਾਜ਼ੀ ਜਾਵੇ।